ਤਾਂ ਤਰਨ ਤਾਰਨ ਦੇ ਨਾਲ ਨਾਲ ਬਿਹਾਰ ਦੇ ਨਤੀਜਿਆਂ ਦਾ ਵੀ ਅੱਜ ਐਲਾਨ ਕੀਤਾ ਜਾ ਰਿਹਾ। ਦੱਸ ਦਈਏ ਕਿ ਜਿੱਥੇ ਤਰਨ ਤਾਰਨ ਦੇ ਵਿੱਚ ਸੱਤਾਧਾਰੀ ਪਾਰਟੀ ਬਾਜ਼ੀ ਮਾਰ ਰਹੀ ਆ, ਉੱਥੇ ਹੀ ਜੇਕਰ ਬਿਹਾਰ ਦੀ ਗੱਲ ਕਰੀਏ, ਉੱਥੇ ਵੀ ਸੱਤਾ ਧਿਰ ਨੇ ਸੱਤਾ ਦੇ ਵਿੱਚ ਵਾਪਸੀ ਆ ਜਿਹੜੀ ਉਹ ਤਕਰੀਬਨ ਤਕਰੀਬਨ ਕਰ ਲਈ ਆ। ਜੇਕਰ ਹੁਣ ਤੱਕ ਦੇ ਨਤੀਜਿਆਂ ਦੀ ਗੱਲ ਕਰੀਏ ਤਾਂ ਜੋ ਐਨਡੀਏ ਗੱਠਜੋੜ ਆ, ਬੀਜੇਪੀ ਅਤੇ ਜੇਡੀਯੂ ਯਾਨੀ ਕਿ ਨਿਤਿਸ਼ ਕੁਮਾਰ ਦੀ ਪਾਰਟੀ ਤੇ ਬੀਜੇਪੀ, ਉਹ ਇਸ ਮੌਕੇ ਡਬਲ ਸੈਂਚੁਰੀ ਦੇ ਨਜ਼ਦੀਕ ਪਹੁੰਚ ਚੁੱਕੇ ਨੇ। ਉੱਥੇ ਹੀ ਜੇਕਰ ਮਹਾਗਠਜੋੜ ਨਿਤਿਸ਼ ਕੁਮਾਰ ਦੀ ਪਾਰਟੀ ਦੇ ਉਲਟ ਜੇਕਰ ਲਾਲੂ ਯਾਦਵ ਦੀ ਪਾਰਟੀ ਦੀ ਗੱਲ ਕਰੀਏ, ਆਰਜੇਡੀ ਅਤੇ ਕਾਂਗਰਸ, ਤਾਂ ਉਹ ਇਸ ਮੌਕੇ ਬੇਹੱਦ ਘੱਟ ਸੀਟਾਂ ਦੇ ਉੱਪਰ ਸਿਮਟਦੇ ਹੋਏ ਨਜ਼ਰ ਆ ਰਿਹਾ। ਤਾਂ ਇੱਕ ਇੱਕ ਕਰਕੇ ਅੰਕੜਾ ਵੀ ਦੱਸਾਂਗੇ ਮੈਨਾਂ ਹੀਨਾ ਨੇ ਹੀਨਾ। ਜੇਕਰ ਬਿਹਾਰ ਦੀ ਗੱਲ ਕਰੀਏ, ਪੰਜਾਬ ਦੇ ਵਿੱਚ ਜਿਸ ਤਰੀਕੇ ਦਾ ਨਤੀਜਾ ਵਾ, ਇੱਥੇ ਸੱਤਾ ਧਿਰ ਨੇ ਬਾਜੀ ਮਾਰੀ ਆ, ਸੱਤਾ ਧਿਰ ਅੱਗੇ ਚੱਲ ਰਹੀ ਆ, ਪਰ ਬਿਹਾਰ ਦੇ ਜੋ ਨਤੀਜਿਆਂ ਦੀ ਉਮੀਦ ਸੀ ਉਸ ਤੋਂ ਉਲਟ ਜਿਹੜੇ ਨਤੀਜੇ ਆ ਉਹ ਆਉਂਦੇ ਹੋਏ ਦਿਖਾਈ ਦੇ ਰਹੇ ਆ।
ਜੀ ਜੀ ਬਿਲਕੁਲ ਸੁਖ, ਕਿਤੇ ਨਾ ਕਿਤੇ ਵੱਡਾ ਉਲਟਫੇਰ ਹੁੰਦਾ ਹੋਇਆ ਨਜ਼ਰ ਆ ਰਿਹਾ ਹੈ।
ਜੀ
ਬਿਹਾਰ ਚੋਣਾਂ ਦੇ ਨਤੀਜੇ ਜਿਹੜੇ ਨੇ ਉਹ ਸਾਹਮਣੇ ਆਉਣੇ ਸ਼ੁਰੂ ਹੋ ਗਏ ਨੇ ਤੇ ਐਨਡੀਏ ਜਿਹੜੀ ਹੈ ਉਹ ਇੱਕ ਸੌ ਬਾਨਵੇਂ ਸੀਟਾਂ ਤੋਂ ਵੀ ਵੱਧ ਸੀਟਾਂ ਤੇ ਅੱਗੇ ਨਜ਼ਰ ਆ ਰਹੀ ਹੈ ਤੇ ਦੂਜਾ ਮਹਾਗਠਬੰਧਨ ਜਿਹੜਾ ਉਹ ਵੀ ਸੰਤਾਲੀ ਸੀਟਾਂ ਤੋਂ ਵੱਧ ਦੀ ਸੀਟਾਂ ਦੇ ਉੱਤੇ ਅੱਗੇ ਚੱਲਦੇ ਹੋਏ ਨਜ਼ਰ ਆ ਰਹੇ ਨੇ।
ਹੂੰ ਜੀ ਹੂੰ
ਫਿਲਹਾਲ ਜੇਕਰ ਗੱਲ ਕਰੀਏ ਤਾਂ ਅਜੇ ਤਸਵੀਰ ਜਿਹੜੀ ਹੈ ਕੁਝ ਹੀ ਘੰਟਿਆਂ ਦੇ ਵਿੱਚ ਸਾਫ਼ ਹੋ ਜਾਣੀ ਹੈ। ਜਿਵੇਂ ਤਰਨਤਾਰਨ ਚੋਣਾਂ ਦੀ ਵੀ ਅਸੀਂ ਲਗਾਤਾਰ ਤਸਵੀਰ ਜਿਹੜੀ ਹੈ, ਰੁਝਾਨਾਂ ਦੀ ਤਸਵੀਰ ਜਿਹੜੀ ਹੈ ਉਹ ਆਪਣੇ ਦਰਸ਼ਕਾਂ ਦੇ ਨਾਲ ਸਾਂਝੀ ਕਰ ਰਹੇ ਹਾਂ ਤੇ ਉੱਥੇ ਹੀ ਹੁਣ ਬਿਹਾਰ ਚੋਣਾਂ ਦੀ ਜੇਕਰ ਅਸੀਂ ਗੱਲ ਕਰੀਏ ਤਾਂ ਐਨਡੀਏ ਜਿਹੜੀ ਹੈ ਇਸ ਵਕਤ ਇੱਕ ਸੌ ਬਾਨਵੇਂ ਸੀਟਾਂ ਤੋਂ ਵੀ ਵੱਧ ਸੀਟਾਂ ਦੇ ਉੱਤੇ ਅੱਗੇ ਨਜ਼ਰ ਆ ਰਹੀ ਹੈ।
ਜੀ ਹੂੰ ਜੀ ਹੂੰ
ਤਾਂ ਕਿਤੇ ਨਾ ਕਿਤੇ ਲੱਗਦਾ ਹੈ ਕਿ ਇਸ ਵਾਰ ਐਨਡੀਏ ਜਿਹੜੀ ਹੈ ਉਹ ਜਿੱਤ ਜਾਊਗੀ।
ਜੀ ਬਿਲਕੁਲ, ਜਿਸ ਤਰੀਕੇ ਦਾ ਹੁਣ ਤੱਕ ਦਾ ਰੁਝਾਨ ਆ, ਨਤੀਜਾ ਵਾ, ਉਹਦੇ ਮੁਤਾਬਕ ਦੇਖਿਆ ਜਾਵੇ ਇੱਕ ਸੌ ਬਾਈ ਸੀਟਾਂ ਚਾਹੀਦੀਆਂ ਨੇ ਬਹੁਮਤ ਦੇ ਲਈ ਸੱਤਾ ਦੇ ਵਿੱਚ ਆਉਣ ਲਈ। ਐਨਡੀਏ ਇਸ ਮੌਕੇ ਤਕਰੀਬਨ ਦੋ ਸੌ ਦੇ ਕਰੀਬ ਸੀਟਾਂ ਦੇ ਉੱਪਰ ਲੀਡ ਦੇ ਵਿੱਚ ਆ, ਦੋ ਸੌ ਤਰਤਾਲੀ ਟੋਟਲ ਸੀਟਾਂ ਨੇ, ਪੰਜਾਹ ਸੀਟਾਂ ਦੇ ਉੱਪਰ ਇਸ ਮੌਕੇ ਮਹਾਗਠਜੋੜ ਆ।
ਬਿਲਕੁਲ।
ਜੇਕਰ ਪਿਛਲੇ ਸਾਲ ਦੀ ਗੱਲ ਕਰੀਏ, ਮਾਫ ਕਰਨਾ, ਪਿਛਲੀ ਵਾਰ ਦੀ ਗੱਲ ਕਰੀਏ ਤਾਂ ਉਸ ਮੌਕੇ ਜੋ ਮਹਾਗਠਜੋੜ ਆ ਇੱਕ ਸੌ ਦਸ ਸੀਟਾਂ ਜਿੱਤਣ ਦੇ ਵਿੱਚ ਕਾਮਯਾਬ ਹੋਇਆ ਸੀ ਤੇ ਬਾਰਾਂ ਸੀਟਾਂ ਪਿੱਛੇ ਰਹੇ ਸੀ।
ਹੂੰ
ਉਦੋਂ ਲੱਗ ਰਿਹਾ ਸੀ ਕਿ ਸ਼ਾਇਦ ਸੱਤਾ ਜਿਹੜੀ ਚੇਂਜ ਹੋ ਸਕਦੀ ਆ, ਪਰ ਉਸ ਮੌਕੇ ਬੀਜੇਪੀ ਜਾਂ ਐਨਡੀਏ ਦੀ ਗੱਲ ਕਰ ਲਈਏ, ਉਹ ਸੱਤਾ ਦੇ ਵਿੱਚ ਆਉਣ 'ਚ ਕਾਮਯਾਬ ਹੋ ਗਏ ਸੀ। ਤੇ ਹੁਣ ਦੀ ਜੇਕਰ ਗੱਲ ਕਰੀਏ, ਨਤੀਜਾ ਬਿਲਕੁਲ ਉਲਟਾ। ਸੋਸ਼ਲ ਮੀਡੀਆ ਦੇ ਉੱਪਰ ਜਿਸ ਤਰੀਕੇ ਦੀਆਂ ਵੀਡੀਓ ਚੱਲ ਰਹੀਆਂ ਸੀ, ਜਿਸ ਤਰੀਕੇ ਦਾ ਪ੍ਰਚਾਰ ਚੱਲ ਰਿਹਾ ਸੀ, ਉਹਨਾਂ ਦੇ ਵਿੱਚ ਮਹਾਗਠਜੋੜ ਅੱਗੇ ਨਜ਼ਰ ਆ ਰਿਹਾ ਸੀ। ਰੈਲੀਆਂ ਦੇ ਵਿੱਚ ਇਹ ਦਾਅਵਾ ਹੋ ਰਿਹਾ ਸੀ ਕਿ ਸਾਡੀ ਸਰਕਾਰ ਬਣਨ ਜਾ ਰਹੀ ਆ। ਅੱਜ ਸਵੇਰ ਤੱਕ ਤੇਜਸਵੀ ਯਾਦਵ ਦੇ ਵੱਲੋਂ ਇਹ ਗੱਲ ਆਖੀ ਗਈ ਕਿ ਮੈਂ ਅਠਾਰਾਂ ਤਰੀਕ ਨੂੰ ਕਹਿੰਦੇ ਸਹੁੰ ਚੁੱਕਣੀ ਆ, ਤਾਂ ਇਹ ਉਹਨਾਂ ਦੇ ਵੱਲੋਂ ਦਾਅਵਾ ਕੀਤਾ ਗਿਆ ਸੀ।
ਜੀ
ਉੱਥੇ ਹੀ ਬੀਤੀ ਰਾਤ ਉਹਨਾਂ ਨੇ ਇੱਕ ਹੋਰ ਬਿਆਨ ਦਿੱਤਾ, ਕਹਿੰਦੇ ਪਿਛਲੀ ਵਾਰ ਇਹਨਾਂ ਨੇ ਧੋਖਾਧੜੀ ਕੀਤੀ, ਗੜਬੜੀ ਕੀਤੀ ਆ, ਪਰ ਇਸ ਵਾਰ ਅਸੀਂ ਅਜਿਹਾ ਕੁਝ ਵੀ ਜਿਹੜਾ ਉਹ ਨਹੀਂ ਹੋਣ ਦੇਣਾ।
ਹੂੰ
ਪਰ ਹੁਣ ਜਿਸ ਤਰੀਕੇ ਦਾ ਨਤੀਜਾ ਆ ਰਿਹਾ, ਜਿਸ ਤਰੀਕੇ ਦੇ ਅੰਕੜੇ ਆ ਰਹੇ ਆ, ਆਪਾਂ ਜੇਕਰ ਇੱਥੇ ਬਦਲਾਵ ਦੀ ਵੀ ਗੱਲ ਕਰ ਲਈਏ, ਉਲਟ ਫੇਰ ਦੀ ਵੀ ਗੱਲ ਕਰ ਲਈਏ, ਤਾਂ ਦੋ ਸੌ ਦੇ ਕਰੀਬ ਸੀਟਾਂ ਐਨਡੀਏ ਲੈ ਕੇ ਜਾ ਰਿਹਾ।
ਜੀ ਹੂੰ ਜੀ
ਆਪਾਂ ਮੰਨ ਲੈਂਦੇ ਆ ਕਿ ਇੱਥੋਂ ਪੰਜਾਹ ਸੀਟਾਂ ਦਾ ਹੇਰਫੇਰ ਹੋ ਸਕਦਾ ਤੇ ਤਾਂ ਵੀ ਉਹ ਸੌ ਸੀਟਾਂ ਤੱਕ ਜਿਹੜਾ ਮਹਾਗਠਜੋੜ ਪਹੁੰਚੇਗਾ, ਪਰ ਸਰਕਾਰ ਸੱਤਾ ਜਿਹੜੀ ਉਹ ਐਨਡੀਏ ਦੇ ਕੋਲ ਲਗਭਗ ਜਾਂਦੀ ਹੋਈ ਨਜ਼ਰ ਆ ਰਹੀ ਹੈ।
ਬਿਲਕੁਲ। ਹੂੰ ਬਿਲਕੁਲ, ਤੁਸੀਂ ਸੁਖ ਗੱਲ ਕੀਤੀ ਆ ਤੇਜਸਵੀ ਯਾਦਵ ਹੋਣਾ ਦੀ।
ਜੀ
ਤੇਜਸਵੀ ਯਾਦਵ ਹੋਣਾ ਦੀ ਜੇਕਰ ਗੱਲ ਕਰੀਏ ਤਾਂ ਰਾਘੋਪੁਰ ਤੋਂ ਤੇਜਸਵੀ ਯਾਦਵ ਜਿਹੜੇ ਨੇ ਉਹ ਵੀ ਐਨਡੀਏ ਕੈਂਡੀਡੇਟ ਤੋਂ ਪਿੱਛੇ ਚੱਲ ਰਹੇ ਨੇ ਇਸ ਵਕਤ।
ਹੂੰ ਬਿਲਕੁਲ ਜੀ।
ਤਾਂ ਤੇਜਸਵੀ ਯਾਦਵ ਬਿਆਨਬਾਜ਼ੀ ਉਹਨਾਂ ਨੇ ਕੀਤੀ ਕਿ ਕਿਹਾ ਕਿ ਮੈਂ ਸਹੁੰ ਚੁੱਕਣੀ ਹੈ, ਪਰ ਕਿਤੇ ਨਾ ਕਿਤੇ ਵੱਡਾ ਉਲਟਫੇਰ ਜਿਹੜਾ ਉਹ ਹੁਣ ਹੁੰਦਾ ਹੋਇਆ ਨਜ਼ਰ ਆ ਰਿਹਾ ਤੇ ਤੇਜਸਵੀ ਯਾਦਵ ਜਿਹੜੇ ਨੇ ਉਹ ਵੀ ਐਨਡੀਏ ਕੈਂਡੀਡੇਟ ਤੋਂ ਪਿੱਛੇ ਚੱਲਦੇ ਹੋਏ ਇਸ ਵਕਤ ਨਜ਼ਰ ਆ ਰਹੇ ਨੇ।
ਹੂੰ ਹੂੰ
ਹਾਲਾਂਕਿ ਹਰੇਕ ਪਾਰਟੀ ਦਾਅਵਾ ਠੋਕਦੀ ਹੈ ਕਿ ਅਸੀਂ ਹੀ ਇਸ ਵਾਰ ਜਿੱਤ ਹਾਸਿਲ ਕਰਾਂਗੇ, ਚਲੋ ਬਣਦਾ ਵੀ ਹੈ ਕਿਉਂਕਿ ਹਰੇਕ ਪਾਰਟੀ ਦਾ ਜ਼ੋਰ ਲੱਗਿਆ ਹੁੰਦਾ ਕਿ ਅਸੀਂ ਵੱਧ ਤੋਂ ਵੱਧ ਵਧੀਆ ਤਰੀਕੇ ਦਾ ਚੋਣ ਪ੍ਰਚਾਰ ਕਰੀਏ ਤੇ ਲੋਕਾਂ ਦੇ ਦਿਲਾਂ ਦੇ ਵਿੱਚ ਆਪਣੀ ਥਾਂ ਕਿਸੇ ਨਾ ਕਿਸੇ ਤਰੀਕੇ ਜ਼ਰੂਰ ਬਣਾ ਲਈਏ।
ਜੀ ਹੂੰ ਹੂੰ ਜੀ ਬਿਲਕੁਲ
ਤਾਂ ਹਰੇਕ ਪਾਰਟੀ ਦੇ, ਅਸੀਂ ਇੱਕ ਪਾਰਟੀ ਦੀ ਗੱਲ ਨਹੀਂ ਕਰ ਰਹੇ, ਇੱਕ ਉਮੀਦਵਾਰ ਦੀ ਗੱਲ ਨਹੀਂ ਕਰ ਰਹੇ, ਅਸੀਂ ਹਰੇਕ ਪਾਰਟੀ ਹਰੇਕ ਉਮੀਦਵਾਰ ਦੀ ਗੱਲ ਕਰ ਰਹੇ ਹਾਂ ਕਿ ਹਰੇਕ ਉਮੀਦਵਾਰ ਨੇ, ਹਰੇਕ ਪਾਰਟੀ ਨੇ ਪੂਰੇ ਤਰੀਕੇ ਦੇ ਨਾਲ ਚੋਣ ਪ੍ਰਚਾਰ ਕੀਤਾ, ਹਰੇਕ ਪਾਰਟੀ ਨੇ ਜ਼ੋਰ ਅਜਮਾਇਸ਼ ਕੀਤੀ ਹੈ ਚੋਣ ਪ੍ਰਚਾਰ ਕਰਨ ਦੇ ਵਿੱਚ ਕਿ ਸਾਡਾ ਕਿਸੇ ਤਰੀਕੇ ਲੋਕਾਂ ਦੇ ਦਿਲਾਂ ਦੇ ਵਿੱਚ ਥਾਂ ਬਣ ਜਾਵੇ।
ਜੀ
ਤੇ ਬਿਹਾਰ ਚੋਣਾਂ ਦੀ ਅਸੀਂ ਗੱਲ ਕਰ ਰਹੇ ਹਾਂ, ਇੱਥੇ ਐਨਡੀਏ ਜਿਹੜੀ ਹੈ ਇਸ ਵਕਤ ਦੇ ਰੁਝਾਨਾਂ ਦੇ ਮੁਤਾਬਕ ਅੱਗੇ ਚੱਲਦੀ ਹੋਈ ਨਜ਼ਰ ਆ ਰਹੀ ਹੈ।
ਜੀ
ਫਿਲਹਾਲ ਲਗਾਤਾਰ ਡੇਲੀ ਪੋਸਟ ਦੇ ਜ਼ਰੀਏ ਅਸੀਂ ਤੁਹਾਡੇ ਨਾਲ ਰੁਝਾਨ ਜਿਹੜੇ ਨੇ ਉਹ ਸਾਂਝੇ ਕਰ ਰਹੇ ਹਾਂ। ਤਾਂ ਸੁਖ, ਕੀ ਲੱਗਦਾ ਹੈ ਕਿ ਅੱਗੇ ਆਉਣ ਵਾਲੇ ਜਿਹੜੇ ਰੁਝਾਨ ਨੇ ਉਹਨਾਂ ਦੇ ਵਿੱਚ ਵੱਡਾ ਉਲਟਫੇਰ ਹੋ ਸਕਦਾ ਹੈ?
ਜੀ ਜੀ ਨਹੀਂ, ਬਿਲਕੁਲ, ਜਿਸ ਤਰੀਕੇ ਦਾ ਅੰਕੜਾ ਮੇਰੇ ਖਿਆਲ ਨਾਲ ਕਿ ਐਨਡੀਏ ਚਾਹੇਗਾ ਦੋ ਸੌ ਪਾਰ ਹੋਵੇ, ਉੱਥੇ ਹੀ ਜੇਕਰ ਮਹਾਗਠਜੋੜ ਦੀ ਗੱਲ ਕਰੀਏ ਉਹ ਚਾਹਣਗੇ ਕਿ ਅਸੀਂ ਸੌ ਦੇ ਕਰੀਬ ਪਹੁੰਚ ਜਾਈਏ।
ਜੀ ਹੂੰ
ਪਰ ਤੁਸੀਂ ਰਾਘੋਪੁਰ ਦਾ ਜ਼ਿਕਰ ਕੀਤਾ, ਉਹ ਸੀਟ ਦਾ ਜ਼ਿਕਰ ਕਰਨਾ ਇੱਥੇ ਬਹੁਤ ਜ਼ਰੂਰੀ ਆ ਕਿਉਂਕਿ ਤੇਜਸਵੀ ਯਾਦਵ ਉਸ ਸੀਟ ਤੋਂ ਪਿੱਛੇ ਚੱਲ ਰਿਹਾ। ਆਪਾਂ ਅੰਕੜਾ ਦੱਸ ਦਿੰਦੇ ਆ, ਹੁਣ ਤੱਕ ਦੀ ਜੋ ਡਿਟੇਲ ਆ ਉੱਥੇ ਤੀਹ ਰਾਊਂਡ ਦੇ ਚਾਰ ਰਾਊਂਡ ਦੀ ਅਜੇ ਤੱਕ ਗਿਣਤੀ ਉੱਥੇ ਹੋਈ ਆ ਤੇ ਸਤਾਰਾਂ ਹਜ਼ਾਰ ਪੰਜ ਸੌ ਨੜਿਨਵੇਂ ਵੋਟਾਂ ਬੀਜੇਪੀ ਦੇ ਸਤੀਸ਼ ਕੁਮਾਰ ਨੇ ਹਾਸਲ ਕੀਤੀਆਂ ਨੇ, ਜਦਕਿ ਨਿਤੀ ਜੋ ਤੇਜਸਵੀ ਯਾਦਵ ਨੇ ਉਹਨਾਂ ਦੇ ਕੋਲੇ ਚੌਦਾਂ ਹਜ਼ਾਰ ਪੰਜ ਸੌ ਤਿਰਾਸੀ ਵੋਟਾਂ ਨੇ।
ਜੀ ਹੂੰ ਜੀ
ਤਾਂ ਤਿੰਨ ਹਜ਼ਾਰ ਸੋਲਾਂ ਵੋਟਾਂ ਦਾ ਉੱਥੇ ਫਰਕ ਚੱਲ ਰਿਹਾ ਵਾ ਇਸ ਮੌਕੇ ਤੇ। ਜੇਕਰ ਮੁਕਾਬਲਾ ਦੇਖਿਆ ਜਾਵੇ ਇਹਨਾਂ ਦੋਵਾਂ ਦੇ ਵਿੱਚ ਆ, ਜੋ ਤੀਜੇ ਨੰਬਰ ਦੇ ਉੱਥੇ ਉਮੀਦਵਾਰ ਆ ਉਹਨਾਂ ਦੇ ਕੋਲ ਚਾਰ ਸੌ ਚੁਤਾਲੀ ਵੋਟਾਂ ਹੀ ਨੇ ਅਜੇ ਤੱਕ। ਤਾਂ ਕਿਤੇ ਨਾ ਕਿਤੇ ਇਹ ਦੋਵੇਂ ਉਮੀਦਵਾਰ ਉੱਥੇ ਫਾਈਟ ਦੇ ਵਿੱਚ ਆ, ਤਿੰਨ ਹਜ਼ਾਰ ਦੀ ਲੀਡ ਹੈ ਇਸ ਮੌਕੇ ਜਿਹੜੀ ਬੀਜੇਪੀ ਦੇ ਕੋਲ ਆ।
ਹੂੰ
ਮੈਨੂੰ ਲੱਗਦਾ ਕਿ ਸ਼ਾਇਦ ਤੇਜਸਵੀ ਯਾਦਵ ਇਸ ਲੀਡ ਨੂੰ ਜ਼ਿਆਦਾ ਤਾਂ ਨਹੀਂ ਸਮਝ ਰਹੇ ਹੋਣੇ ਕਿਉਂਕਿ ਤੀਹ ਰਾਊਂਡ ਨੇ, ਅਜੇ ਚੌਥੇ ਰਾਊਂਡ ਦੀ ਗਿਣਤੀ ਹੋਈ ਆ, ਤਾਂ ਹੋ ਸਕਦਾ ਕਿ ਤੇਜਸਵੀ ਯਾਦਵ ਇੱਥੇ ਵਾਪਸੀ ਕਰ ਜਾਣ, ਪਰ ਵਾਪਸੀ ਕਦੋਂ ਹੋਏਗੀ ਇਹ ਜ਼ਰੂਰ ਦੇਖਣਾ ਹੋਏਗਾ, ਕਿੰਨੀਆਂ ਵੋਟਾਂ ਨਾਲ ਕਿੰਨੀ ਲੀਡ ਨਾਲ ਜਿੱਤਣਗੇ।
ਹੂੰ
ਤੇ ਜੇਕਰ ਉਹ ਸੀਟ ਗਵਾ ਲੈਂਦੇ ਆ ਤਾਂ ਫਿਰ ਵੱਡਾ ਸਵਾਲ ਖੜਾ ਹੋਏਗਾ ਕਿ ਤੇਜਸਵੀ ਯਾਦਵ ਉਹ ਚਿਹਰਾ ਨੇ ਜਿਹੜੇ ਮੁੱਖ ਮੰਤਰੀ ਦੇ ਤੌਰ ਤੇ ਐਲਾਨੇ ਗਏ ਸੀ ਕਿ ਜੇਕਰ ਮਹਾਗਠਜੋੜ ਸੱਤਾ ਚ ਆਉਂਦਾ ਤਾਂ ਫਿਰ ਜਿਹੜਾ ਸੀਐਮ ਆ ਉਹ ਤੇਜਸਵੀ ਯਾਦਵ ਨੂੰ ਬਣਾਇਆ ਜਾਏਗਾ।
ਹੂੰ
ਪਰ ਇੱਥੇ ਜਿਸ ਤਰੀਕੇ ਦੀ ਤਸਵੀਰ ਆ, ਜਿਸ ਤਰੀਕੇ ਦਾ ਮਾਹੌਲ ਬਣਿਆ ਹੋਇਆ, ਕਿਤੇ ਨਾ ਕਿਤੇ ਮਹਾਗਠਜੋੜ ਇਹ ਸੋਚ ਰਿਹਾ ਹੋਏਗਾ ਕਿ ਕਿਹੜੀਆਂ ਚੀਜ਼ਾਂ ਸਾਡੇ ਤੇ ਭਾਰੀ ਪੈ ਗਈਆਂ ਨੇ।
ਜੀ ਜੀ ਬਿਲਕੁਲ ਸੁਖ, ਜੇਕਰ ਗੱਲ ਕਰੀਏ ਤਾਂ ਇਸ ਵਾਰ ਜੇਡੀਯੂ ਨੂੰ ਵੀ ਵੱਡਾ ਫਾਇਦਾ ਹੁੰਦਾ ਹੋਇਆ ਬਿਹਾਰ ਚੋਣਾਂ ਦੇ ਵਿੱਚ ਨਜ਼ਰ ਆ ਰਿਹਾ ਹੈ।
ਜੀ
ਜੇਡੀਯੂ ਜੋ ਕਿ ਪਿਛਲੀ ਵਾਰ ਸਿਰਫ ਤੇ ਸਿਰਫ ਤਰਤਾਲੀ ਸੀਟਾਂ ਦੇ ਉੱਤੇ ਹੀ ਸਿਮਟ ਗਈ ਸੀ, ਇਸ ਵਾਰ ਚੁਰਾਸੀ ਸੀਟਾਂ ਦੇ ਕਰੀਬ ਲੈ ਕੇ ਉਹ ਇੱਕ ਵੱਡੀ ਪਾਰਟੀ ਬਣਦੀ ਹੋਈ ਨਜ਼ਰ ਆ ਰਹੀ ਹੈ, ਤਾਂ ਵੱਡਾ ਫਾਇਦਾ ਜੇਡੀਯੂ ਨੂੰ ਵੀ ਹੋਇਆ।
ਹੂੰ ਜੀ
ਤੇ ਦੂਜੇ ਪਾਸੇ ਜੇਕਰ ਅਸੀਂ ਪ੍ਰਸ਼ਾਂਤ ਕਿਸ਼ੋਰ ਹੋਣਾ ਦੀ ਗੱਲ ਕਰਦੇ ਹਾਂ, ਪ੍ਰਸ਼ਾਂਤ ਕਿਸ਼ੋਰ ਦੀ ਪਾਰਟੀ ਜਨ ਸੁਰਾਜ ਦਾ ਤਾਂ ਸੁੱਖ ਖਾਤਾ ਹੀ ਖੁੱਲਦਾ ਹੋਇਆ ਨਜ਼ਰ ਨਹੀਂ ਆ ਰਿਹਾ, ਕੀ ਲੱਗਦਾ ਹੈ?
ਜੀ ਬਿਲਕੁਲ, ਪ੍ਰਸ਼ਾਂਤ ਕਿਸ਼ੋਰ ਦਾ ਜ਼ਿਕਰ ਕਰਨਾ ਬਹੁਤ ਜ਼ਰੂਰੀ ਆ। ਪ੍ਰਸ਼ਾਂਤ ਕਿਸ਼ੋਰ ਉਹ ਵਿਅਕਤੀ, ਉਹ ਨਾਮ ਨੇ ਜਿਨ੍ਹਾਂ ਨੇ ਕਈ ਪਾਰਟੀਆਂ ਨੂੰ ਸੱਤਾ ਦੇ ਵਿੱਚ ਲਿਆਂਦਾ ਵਾ।
ਜੀ।
ਕਈ ਪਾਰਟੀਆਂ ਦੇ ਪਿੱਛੇ ਜਿਹੜੀ ਰਣਨੀਤੀ ਹੁੰਦੀ ਆ, ਕਿਵੇਂ ਪ੍ਰਚਾਰ ਕਰਨਾ, ਕਿਹੜੀ ਚੀਜ਼ ਨੂੰ ਜ਼ਿਆਦਾ ਉਭਾਰਨਾ, ਉਹਦੇ ਪਿੱਛੇ ਜੇਕਰ ਦਿਮਾਗ ਲੱਗਦਾ ਸੀ, ਉਹ ਲੱਗਦਾ ਸੀ ਪ੍ਰਸ਼ਾਂਤ ਕਿਸ਼ੋਰ ਹੁਣਾਂ ਦਾ।
ਹੂੰ ਪ੍ਰਸ਼ਾਂਤ ਕਿਸ਼ੋਰ ਹੋਣਾ ਦਾ, ਬਿਲਕੁਲ ਜੀ।
ਬਹੁਤ ਸਾਰੀਆਂ ਪਾਰਟੀਆਂ ਨੂੰ ਸੱਤਾ ਦੇ ਵਿੱਚ ਪਹੁੰਚਾਉਣ ਵਾਲੇ ਪ੍ਰਸ਼ਾਂਤ ਕਿਸ਼ੋਰ ਨੇ। ਉਹ ਬਿਹਾਰ ਤੋਂ ਨੇ।
ਹੂੰ
ਉਹਨਾਂ ਨੇ ਆਪਣੀ ਨਵੀਂ ਪਾਰਟੀ ਬਣਾਈ ਸੀ, ਸੱਤਾ ਦੇ ਵਿੱਚ ਆਉਣ ਦਾ ਸੁਪਨਾ ਦੇਖਿਆ। ਹਾਲਾਂਕਿ ਉਹਨਾਂ ਦੀਆਂ ਸਪੀਚ ਦੀ ਗੱਲ ਕਰ ਲਈਏ, ਉਹਨਾਂ ਦੀ ਇੰਟਰਵਿਊਜ਼ ਦੀ ਗੱਲ ਕਰ ਲਈਏ, ਤਾਂ ਉਹ ਬਿਹਾਰ ਨੂੰ ਲੈ ਕੇ ਕਾਫੀ ਜ਼ਿਆਦਾ ਜਿਹੜਾ ਚਿੰਤਤ ਨਜ਼ਰ ਆਉਂਦੇ ਸੀਗੇ।
ਜੀ
ਉੱਥੋਂ ਦੇ ਸਿੱਖਿਆ ਮਾਡਲ ਦਾ ਜ਼ਿਕਰ ਕਰਦੇ ਸੀ, ਉੱਥੋਂ ਦੇ ਸਿਹਤ ਮਾਡਲ ਦਾ ਉਹ ਜ਼ਿਕਰ ਕਰਦੇ ਸੀ। ਮੈਨੂੰ ਲੱਗਦਾ ਕਿਤੇ ਨਾ ਕਿਤੇ ਪ੍ਰਸ਼ਾਂਤ ਕਿਸ਼ੋਰ ਨੂੰ ਵੀ ਸੋਚਣਾ ਪਏਗਾ ਕਿ ਲੋਕਾਂ ਦੇ ਲਈ ਜੋ ਰਣਨੀਤੀਆਂ ਸਹੀ ਬਣਦੀਆਂ ਸੀ, ਆਪਣੇ ਲਈ ਉਹਦੇ ਵਿੱਚ ਕਿੱਥੇ ਕਮੀ ਰਹਿ ਗਈ ਆ ਕਿ ਜਿਹੜਾ ਖਾਤਾ ਤੱਕ ਖੁੱਲਦਾ ਹੋਇਆ ਨਜ਼ਰ ਨਹੀਂ ਆ ਰਿਹਾ।
ਹੂੰ
ਤੇ ਤੁਹਾਨੂੰ ਯਾਦ ਹੋਵੇਗਾ ਕਿ ਵੱਡੇ ਚਿਹਰੇ ਵੀ ਨੇ ਜਿਹੜੇ ਪ੍ਰਸ਼ਾਂਤ ਕਿਸ਼ੋਰ ਉਹਨਾਂ ਨੇ ਆਪਣੀ ਪਾਰਟੀ ਵੱਲੋਂ ਮੈਦਾਨ 'ਚ ਵੀ ਉਤਾਰੇ ਸੀ, ਕਿ ਫਿਲਮੀ ਚਿਹਰੇ ਤੱਕ ਨੇ ਜਿਹੜੇ ਇਸ ਵਾਰ ਉਹ ਚੋਣਾਂ ਲੜਦੇ ਹੋਏ ਬਿਹਾਰ 'ਚ ਨਜ਼ਰ ਆਏ ਨੇ।
ਜੀ ਬਿਲਕੁਲ ਹੂੰ
ਪਰ ਆਖੀਰ ਤੇ ਜੇਕਰ ਗੱਲ ਕਰੀਏ, ਜੇਕਰ ਜਿਸ ਤਰੀਕੇ ਦਾ ਹੁਣ ਰਿਜ਼ਲਟ ਸਾਹਮਣੇ ਆ ਰਿਹਾ, ਉਹ ਬੀਜੇਪੀ ਉਸ ਤੋਂ ਖੁਸ਼ ਹੋਏਗਾ।
ਜੀ ਜੀ
ਬੀਜੇਪੀ ਉਹ ਇਹੀ ਸੋਚ ਰਹੀ ਹੋਏਗੀ ਕਿ ਅਸੀਂ ਦੋ ਸੌ ਕਿਵੇਂ ਪਾਰ ਕਰੀਏ, ਦੋ ਸੌ ਪਾਰ ਹੋਏਗਾ ਜਾਂ ਨਹੀਂ।
ਬਿਲਕੁਲ
ਜਿਵੇਂ ਤੁਹਾਨੂੰ ਯਾਦ ਹੋਏਗਾ ਲੋਕ ਸਭਾ ਦੇ ਵਿੱਚ ਚਾਰ ਸੌ ਪਾਰ ਦਾ ਨਾਅਰਾ ਦਿੱਤਾ ਗਿਆ, ਇੱਥੇ ਦੋ ਸੌ ਪਾਰ ਹੁੰਦਾ ਹੋਇਆ ਉਹ ਨਜ਼ਰ ਜਿਹੜਾ ਆ ਰਿਹਾ ਵਾ ਇਸ ਮੌਕੇ।
ਬਿਲਕੁਲ। ਜੇਕਰ ਗੱਲ ਸੁਖ ਨਿਤਿਸ਼ ਹੋਣਾ ਦੀ ਕਰੀਏ, ਨਿਤਿਸ਼ ਸਰਕਾਰ ਦੀ ਫੇਰ ਵਾਪਸੀ ਦੇ ਅਸਾਰ ਪੂਰੇ ਪੂਰੇ ਬਣਦੇ ਹੋਏ ਨਜ਼ਰ ਆ ਰਹੇ ਨੇ।
ਜੀ ਬਿਲਕੁਲ।
ਤਾਂ ਬਿਹਾਰ ਚੋਣਾਂ ਦੇ ਰੁਝਾਨ ਅਸੀਂ ਲਗਾਤਾਰ ਤੁਹਾਡੇ ਨਾਲ ਸਾਂਝੇ ਕਰ ਰਹੇ ਹਾਂ। ਹੁਣ ਤੱਕ ਦੇ ਰੁਝਾਨਾਂ ਮੁਤਾਬਕ ਤੁਹਾਨੂੰ ਦੱਸਿਆ ਹੈ ਕਿ ਐਨਡੀਏ ਜੋ ਹੈ ਉਹ ਅੱਗੇ ਹੈ ਤੇ ਮਹਾਗਠਬੰਧਨ ਸੰਤਾਲੀ ਸੀਟਾਂ ਤੇ ਅੱਗੇ ਹੈ। ਤਾਂ ਲਗਾਤਾਰ ਰੁਝਾਨ ਬਦਲਦੇ ਰਹਿਣਗੇ।
ਹੂੰ
ਲਗਾਤਾਰ ਡੇਲੀ ਪੋਸਟ ਦੇ ਜ਼ਰੀਏ ਅਸੀਂ ਤੁਹਾਡੇ ਨਾਲ ਬਿਹਾਰ ਚੋਣਾਂ ਦੇ ਰੁਝਾਨ ਵੀ ਸਾਂਝੇ ਕਰ ਰਹੇ ਹਾਂ, ਤਰਨਤਾਰਨ ਚੋਣਾਂ ਦੇ ਰੁਝਾਨ ਵੀ ਜਿਹੜੇ ਉਹ ਸਾਹਮਣੇ ਸਾਂਝੇ ਕਰ ਰਹੇ ਹਾਂ। ਤੇ ਇਸ ਦੇ ਨਾਲ ਹੀ ਤੁਹਾਨੂੰ ਕੀ ਲੱਗਦਾ ਹੈ, ਤੁਸੀਂ ਵੀ ਆਪਣੇ ਵਿਚਾਰ ਜ਼ਰੂਰ ਕਮੈਂਟ ਬਾਕਸ ਦੇ ਵਿੱਚ ਦੱਸਣਾ ਕਿ ਇਸ ਵਾਰ ਕੌਣ ਬਾਜ਼ੀ ਮਾਰ ਜਾਂਦਾ ਹੈ। ਤਾਂ ਸੁਖ
ਜੀ ਬਿਲਕੁਲ, ਤਾਂ ਜਿਸ ਤਰੀਕੇ ਦਾ ਨਤੀਜਾ ਚੱਲ ਰਿਹਾ ਉਸ ਤੋਂ ਇੱਕ ਚੀਜ਼ ਤਾਂ ਸਾਫ਼ ਹੋ ਰਹੀ ਹੈ ਕਿ ਐਨਡੀਏ ਵਾਪਸ ਆ ਰਿਹਾ ਵਾ, ਪਰ ਕਿੰਨੀਆਂ ਸੀਟਾਂ ਨਾਲ, ਕਿੰਨੇ ਮਾਰਜਨ ਦੇ ਨਾਲ ਉਹ ਜਿੱਤਦੇ ਨੇ, ਕਿਹੜੀਆਂ ਸੀਟਾਂ ਤੋਂ, ਇਹ ਅਹਿਮ ਰਹੇਗਾ। ਤੇਜਸਵੀ ਯਾਦਵ ਦੀ ਸੀਟ ਅਹਿਮ ਰਹੇਗੀ, ਖੇਸਾਰੀ ਲਾਲ ਹੁਣਾਂ ਦੀ ਸੀਟ ਅਹਿਮ ਰਹੇਗੀ, ਫਿਲਮੀ ਚਿਹਰਾ ਨੇ ਮਿਥਾਲੀ ਠਾਕੁਰ ਦੀ ਗੱਲ ਕੀਤੀ ਜਾ ਰਹੀ ਸੀ ਉਸ ਮੌਕੇ ਆਪਣੀ ਸੀਟ ਤੋਂ ਅੱਗੇ ਚੱਲ ਰਹੇ ਆ।
ਜੀ
ਤਾਂ ਜ਼ਰੂਰ ਨਤੀਜੇ ਦੇ ਉੱਪਰ ਸਭ ਦੀਆਂ ਨਜ਼ਰਾਂ ਜਿਹੜੀਆਂ ਟਿਕੀਆਂ ਹੋਈਆਂ ਨੇ। ਤਾਂ ਦੱਸ ਦਈਏ ਕਿ ਜੋ ਬਿਹਾਰ ਦੇ ਵਿੱਚ ਇੱਕ ਸੌ ਬਾਈ ਸੀਟਾਂ ਚਾਹੀਦੀਆਂ ਨੇ ਸੱਤਾ ਹਾਸਲ ਕਰਨ ਦੇ ਲਈ, ਉਹ ਇਸ ਮੌਕੇ ਐਨਡੀਏ ਉਸ ਤੋਂ ਕਿਤੇ ਜ਼ਿਆਦਾ ਅੱਗੇ ਜਿਹੜਾ ਪਹੁੰਚ ਚੁੱਕਿਆ, ਯਾਨੀ ਕਿ ਬੀਜੇਪੀ ਤੇ ਨਿਤਿਸ਼ ਕੁਮਾਰ ਦੀ ਜੋ ਪਾਰਟੀ ਆ ਉਹ ਕਿਤੇ ਨਾ ਕਿਤੇ ਫਿਰ ਤੋਂ ਸੱਤਾ 'ਚ ਵਾਪਸ ਆਉਂਦੀ ਹੋਈ ਨਜ਼ਰ ਆ ਰਹੀ ਆ। ਪਰ ਅਹਿਮ ਰਹੇਗਾ ਕਿ ਸਭ ਤੋਂ ਵੱਧ ਸਮੇਂ ਦੇ ਲਈ ਮੁੱਖ ਮੰਤਰੀ ਬਣਨ ਵਾਲੇ ਨਿਤਿਸ਼ ਕੁਮਾਰ ਹੀ ਫਿਰ ਤੋਂ ਮੁੱਖ ਮੰਤਰੀ ਬਣਨਗੇ ਜਾਂ ਫਿਰ ਇਸ ਵਾਰ ਕੋਈ ਚਿਹਰਾ ਚੇਂਜ ਕੀਤਾ ਜਾਏਗਾ, ਬਦਲਾਅ ਕੀਤਾ ਜਾਏਗਾ।
ਜੀ
ਹੁਣ ਤਾਂ ਸਿਰਫ ਇਸੇ ਚੀਜ਼ ਦੇ ਉੱਪਰ ਸਭ ਦੀਆਂ ਨਜ਼ਰਾਂ ਹੋਣਗੀਆਂ ਕਿ ਮੁੱਖ ਮੰਤਰੀ ਬਿਹਾਰ ਦੇ ਵਿੱਚ ਕੌਣ ਬਣਦਾ। ਤਾਂ ਇੱਕ ਇੱਕ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਲਗਾਤਾਰ ਹਰ ਇੱਕ ਅੰਕੜਾ ਤੁਹਾਡੇ ਤੱਕ ਪਹੁੰਚਾ ਰਹੇ ਹਾਂ। ਤਾਂ ਇਸ ਮੌਕੇ ਦੀ ਇਹ ਡਿਟੇਲ ਆ ਜਿਹੜੀ ਤੁਹਾਡੇ ਨਾਲ ਸਾਂਝੀ ਕੀਤੀ ਆ ਕਿ ਕਿੰਨੀਆਂ ਸੀਟਾਂ ਦੇ ਉੱਪਰ ਕਿਸ ਤਰੀਕੇ ਦਾ ਮਾਰਜਨ ਚੱਲ ਰਿਹਾ। ਨਿਤਿਸ਼ ਕੁਮਾਰ ਦੀ ਪਾਰਟੀ ਬੀਜੇਪੀ ਹੈ ਜਿਹੜੀ ਉਹ ਇਸ ਮੌਕੇ ਅੱਗੇ ਚੱਲਦੀ ਹੋਈ ਦਿਖਾਈ ਦੇ ਰਹੀ ਆ ਤੇ ਦੋ ਸੌ ਦੇ ਕਰੀਬ ਜਿਹੜਾ ਐਨਡੀਏ ਆ ਉਹ ਪਹੁੰਚਣ ਵਾਲਾ ਵਾ।
ਬਿਲਕੁਲ, ਤਾਂ ਲਗਾਤਾਰ ਰੁਝਾਨ ਤੁਹਾਡੇ ਨਾਲ ਸਾਂਝੇ ਕਰ ਰਹੇ ਹਾਂ ਤੇ ਅੱਗੇ ਆਉਣ ਵਾਲੇ ਸਮੇਂ ਦੇ ਵਿੱਚ ਕੀ ਵੱਡਾ ਉਲਟਫੇਰ ਹੁੰਦਾ ਹੈ, ਦੇਖਣਾ ਬੇਹੱਦ ਹੀ ਅਹਿਮ ਰਹੇਗਾ। ਡੇਲੀ ਪੋਸਟ ਦੇ ਜ਼ਰੀਏ ਲਗਾਤਾਰ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਤਰਨਤਾਰਨ ਚੋਣਾਂ ਦੇ ਨਤੀਜਿਆਂ ਦੀ ਵੀ ਤੇ ਦੂਜੇ ਪਾਸੇ ਬਿਹਾਰ ਚੋਣਾਂ ਦੇ ਨਤੀਜਿਆਂ ਦੀ ਵੀ। ਤਾਂ ਤੁਸੀਂ Daily Post Punjabi ਦੇਖਦੇ ਰਹੋ, ਲਗਾਤਾਰ ਅਸੀਂ ਤੁਹਾਡੇ ਨਾਲ ਪਲ ਪਲ ਦੀ ਅਪਡੇਟ ਸਾਂਝੀ ਕਰਦੇ ਰਹਾਂਗੇ। ਕਮੈਂਟ ਬਾਕਸ ਦੇ ਵਿੱਚ ਦੱਸਣਾ ਨਾ ਭੁੱਲਣਾ ਕਿ ਤੁਹਾਨੂੰ ਕੀ ਲੱਗਦਾ ਹੈ ਕਿ ਇਸ ਵਾਰ ਕੌਣ ਬਾਜ਼ੀ ਮਾਰਦਾ ਹੈ।